ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਪੱਚੀ ਤਰੀਕ ਨੂੰ ਬਾਬਾ ਖੁਸ਼ਹਾਲ ਸਿੰਘ ਜੀ ਜਿਹੜੇ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਦਾ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਗਏ ਜਿਹੜੇ ਪਾਠ ਦਾ ਜਿਹੜਾ ਭੋਗ ਹੈ, ਉਸ ਤੋਂ ਉਪਰੰਤ ਕੀ ਕੀ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ, ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਮੌਜੂਦ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਫਤਿਹ ਦੀ ਸਾਂਝ ਪਾਉਂਦੇ। ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਸਾਰੀਆਂ ਸਿੱਖ ਸੰਗਤਾਂ ਨਿਮਰਤਾ ਸਹਿਤ ਬੜੇ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਪੱਚੀ ਮਈ ਨੂੰ ਅੰਮ੍ਰਿਤ ਵੇਲੇ ਢਾਈ ਵਜੇ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ। ਸੋ ਉਹਨਾਂ ਦੀ ਜੋ ਯਾਤਰਾ ਸੀ ਜਲ ਪ੍ਰਵਾਹ ਕਰਨ ਦੀ, ਛੱਬੀ ਤਰੀਕ ਨੂੰ ਭਬਾਰ ਸਾਹਿਬ ਵਿਖੇ ਕੀਤੀ ਗਈ। ਉਪਰੰਤ ਸਹਿਜ ਪਾਠ ਤੇ ਅਖੰਡ ਪਾਠ ਦੇ ਜੋ ਲੜੀਆਂ ਉਹ ਚੱਲ ਰਹੀਆਂ ਹਨ। ਸੋ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਆਪ ਜੀ ਨੇ ਸੰਤਾਂ ਦੇ ਚੜ੍ਹਾਈ ਕਰਨ ਤੋਂ ਬਾਅਦ ਹੁਣ ਤੱਕ ਸਹਿਯੋਗ ਦਿੱਤਾ ਹੈ, ਉਹਦੇ ਲਈ ਮੈਂ ਆਪ ਜੀ ਦਾ ਰਿਣੀ ਵੀ ਹਾਂ, ਧੰਨਵਾਦੀ ਹਾਂ। ਸਾਰੀਆਂ ਸਿੱਖ ਸੰਗਤਾਂ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਹੁਣ ਤੱਕ ਜੋ ਕਾਰਜ ਨਿਭਾਏ ਹਨ। ਹੁਣ ਦਾਸ ਦੀ ਸਮੁੱਚੇ ਸੇਵਾਦਾਰਾਂ ਦੀ ਬੇਨਤੀ ਹੈ ਕਿ ਤਿੰਨ ਜੂਨ ਨੂੰ ਨੌ ਵਜੇ ਸਹਿਜ ਪਾਠ ਜੋ ਹੈ ਉਹਨਾਂ ਦਾ ਭੋਗ ਸ਼ੁਰੂ ਹੋਣਾ। ਸਾਢੇ ਨੌ ਦੇ ਲਗਭਗ ਭੋਗ ਤੋਂ ਉਪਰੰਤ ਇੱਕ ਵਜੇ ਤੱਕ, ਲਗਭਗ ਇੱਕ ਵਜੇ ਤੱਕ ਕੀਰਤਨ ਚੱਲੇਗਾ, ਜਿਹਦੇ ਵਿੱਚ ਬਹੁਤ ਸਾਰੇ ਜਥੇ ਹਨ, ਲੋਕਲ ਵੀ ਹਨ, ਹਜ਼ੂਰੀ ਜਥਾ ਗੁਰਸਾ ਗੁਰਦੁਆਰਾ ਸਾਹਿਬ ਦਾ ਵੀ ਹੈ, ਜਿਨ੍ਹਾਂ ਦੇ ਵਿੱਚ ਦੋ ਜਥੇ ਦਰਬਾਰ ਸਾਹਿਬ ਦੇ, ਸ੍ਰੀ ਹਰਿਮੰਦਰ ਸਾਹਿਬ ਜੀ ਦੇ, ਜਿਨ੍ਹਾਂ ਵਿੱਚੋਂ ਭਾਈ ਪ੍ਰਦੀਪ ਸਿੰਘ ਜੀ ਅਤੇ ਭਾਈ ਭੁਪਿੰਦਰ ਸਿੰਘ ਜੀ ਉਚੇਚੇ ਤੌਰ 'ਤੇ ਆ ਰਹੇ ਹਨ, ਕਿਉਂਕਿ ਉਹਨਾਂ ਦਾ ਇਸ ਸਥਾਨ ਦੇ ਨਾਲ, ਬਾਬਾ ਜੀ ਨਾਲ ਬੜਾ ਪ੍ਰੇਮ ਸੀ। ਬਾਕੀ ਤਕਰੀਬਨ ਸਾਰੇ ਹੀ ਸੰਤ ਮਹਾਤਮਾ, ਸੰਤ ਜਨ, ਬਾਬਾ ਜੀ ਦੇ ਪ੍ਰੇਮੀ, ਉਹ ਸਾਰੇ ਹੁੰਮ ਹੁਮਾ ਕੇ ਆ ਰਹੇ ਹਨ। ਜੇ ਮੈਂ ਸੰਤਾਂ ਦੇ ਨਾਂ ਲਵਾਂ, ਲਿਸਟ ਬੜੀ ਲੰਮੀ ਬਣ ਜਾਣੀ, ਕਿਉਂਕਿ ਬਾਬਾ ਜੀ ਸਾਰਿਆਂ ਨੂੰ ਪਿਆਰ ਕਰਦੇ ਸਨ।
ਬਾਬਾ ਜੀ ਨਿਰਵੈਰ ਸਨ, ਕਿਸੇ ਪਾਰਟੀ ਨਾਲ ਉਹਨਾਂ ਦਾ ਕੋਈ ਦਖਲ ਨਹੀਂ ਸੀ। ਇਸੇ ਕਰਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬਹੁਤੇ ਆ ਵੀ ਗਏ, ਬਹੁਤਿਆਂ ਦੇ ਸਾਨੂੰ ਫੋਨ ਆ ਰਿਹਾ ਕਿ ਅਸੀਂ ਤਿੰਨ ਤਰੀਕ ਨੂੰ ਆਉਣਾ, ਸੋ ਉਹ ਵੀ ਆ ਰਹੇ ਹਨ। ਸਾਰਿਆਂ ਨੂੰ ਹੀ ਜੋ ਗੁਰੂ ਕੇ ਸੰਤ ਮਹਾਤਮਾ ਹਨ, ਰਾਜਨੀਤਿਕ ਬੰਦੇ ਹਨ, ਸਮਾਜਿਕ ਬੰਦੇ ਹਨ, ਗੁਰੂ ਕੀ ਸੰਗਤ ਹੈ, ਸਾਰਿਆਂ ਨੂੰ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਸਤਿਕਾਰ ਦੇਣ ਦੀ, ਉਹਨਾਂ ਨੂੰ ਜੀ ਆਇਆਂ ਕਹਿਣ ਦੀ, ਉਹਨਾਂ ਦਾ ਮਾਨ ਸਨਮਾਨ ਕਰਨ ਦੀ ਸਾਡੇ ਵੱਲੋਂ ਭਰਪੂਰ ਕੋਸ਼ਿਸ਼ ਹੋਵੇਗੀ। ਹੁਣ ਤੱਕ ਦੀਆਂ ਪ੍ਰਬੰਧ ਦੇ ਵਿੱਚ ਜੋ ਕਮੀਆਂ ਹਨ, ਉਹਨਾਂ ਦੇ ਲਈ ਦਾਸ ਮਾਫੀ ਵੀ ਮੰਗਦਾ ਅਤੇ ਅਗਲੇ ਪ੍ਰੋਗਰਾਮਾਂ ਦੇ ਲਈ ਆਪ ਸਾਰੀਆਂ ਸਿੱਖ ਸੰਗਤਾਂ ਤੋਂ ਮੈਂ ਸਹਿਯੋਗ ਦੀ ਬੇਨਤੀ ਕਰਦਾ ਹੋਇਆ ਬੇਨਤੀ ਕਰਾਂਗਾ ਕਿ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਸਾਰੇ ਇਲਾਕੇ ਦਾ, ਸਾਰੇ ਜੋ ਸੰਤ ਮਹਾਤਮਾ ਜੀ ਹਨ, ਸਾਰੇ ਜੋ ਹੋਰ ਵੀ ਸੱਜਣ ਹਨ, ਉਹ ਭਰਪੂਰ ਸਾਨੂੰ ਸਹਿਯੋਗ ਦੇਣ ਤਾਂ ਕਿ ਬਾਬਾ ਜੀ ਦੀ ਜੋ ਅੰਤਮ ਅਰਦਾਸ ਹੈ ਉਹ ਨਿਰਵਿਘਨ ਸੰਪੂਰਨ ਹੋਵੇ। ਸੋ ਅਸੀਂ ਸਭ ਤੋਂ ਵੱਧ ਅਕਾਲ ਪੁਰਖ ਅੱਗੇ ਬੇਨਤੀ ਕਰ ਰਹੇ ਹਾਂ ਕਿ ਪਰਮੇਸ਼ਰ ਆਪ ਜੀ ਦੇ ਪਰਮ ਸੰਤ ਸਨ, ਸਾਰੀ ਉਮਰ ਆਪ ਜੀ ਦੇ ਹੁਕਮ ਅਨੁਸਾਰ ਉਹਨਾਂ ਨੇ ਗੁਜ਼ਾਰੀ ਹੈ, ਬੜੀ ਸਾਦਗੀ ਦੇ ਨਾਲ, ਬੜੇ ਸਾਦੇਪਨ ਦੇ ਨਾਲ, ਅਤੇ ਆਪ ਜੀ ਨੇ ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ ਅਤੇ ਮਹਾਂਵਾਕ ਅਨੁਸਾਰ ਪਾਤਸ਼ਾਹ ਆਪ ਜੀ ਨੇ ਸਾਰੇ ਕਾਰਜ ਆਪ ਹੋ ਕੇ ਕਰਾਉਣੇ ਹਨ, ਕਿਉਂਕਿ ਆਪ ਜੀ ਦੇ ਲੰਗਰਾਂ ਦੀ, ਆਪ ਦੇ ਸਥਾਨਾਂ ਦੀ ਭਰਪੂਰ ਉਹਨਾਂ ਨੇ ਸੇਵਾ ਕੀਤੀ ਹੈ। ਸੋ ਆਪ ਜੀ ਨੇ ਕਿਰਪਾ ਕਰਨੀ ਪਰਮੇਸ਼ਰ, ਸਾਨੂੰ ਵੀ ਬਲ ਉਦਮ ਬਖਸ਼ਣਾ ਤਾਂ ਕਿ ਅਸੀਂ ਵੀ ਉਹਨਾਂ ਦੇ ਜੋ ਪਾਏ ਪੂਰਨੇ ਹਨ ਉਹਨਾਂ 'ਤੇ ਚੱਲ ਸਕੀਏ ਅਤੇ ਗੁਰੂ ਕੀ ਸੰਗਤਾਂ ਦੀ ਸੇਵਾ ਕਰ ਸਕੀਏ। ਸੋ ਮੈਂ ਅੰਤ ਦੇ ਵਿੱਚ ਫਿਰ ਜਿੱਥੇ ਜੀ ਸਟਾਰ ਦਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਬਾਬਾ ਜੀ ਦੇ ਜਦੋਂ ਸਰੀਰ ਦਰਸ਼ਨ ਲਈ ਰੱਖਿਆ ਸੀ, ਉਸ ਟਾਈਮ ਤੋਂ ਲੈ ਕੇ ਭਬੌਰ ਸਾਹਿਬ ਤੱਕ ਜੋ ਇਹਨਾਂ ਨੇ ਭਰਪੂਰ ਕੋਸ਼ਿਸ਼ਾਂ ਦੇ ਨਾਲ, ਬੜੇ ਹੀ ਦ੍ਰਿੜ ਇਰਾਦੇ ਦੇ ਨਾਲ, ਗਰਮੀ ਹੋਣ ਦੇ ਬਾਵਜੂਦ ਵੀ ਵਿੰਗੇ ਟੇਢੇ ਰਸਤਿਆਂ ਦੇ ਵਿੱਚ, ਕਠਿਨ ਅਵਸਥਾ ਦੇ ਵਿੱਚ ਲੋਕਾਂ ਤੱਕ, ਸੰਗਤਾਂ ਤੱਕ ਬਹੁਤ ਵਧੀਆ ਢੰਗ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਾਏ। ਸਾਰੇ ਉਹਨਾਂ ਨੇ ਪ੍ਰੋਗਰਾਮ ਦਿਖਾਇਆ, ਜਿਹਦਾ ਕਿ ਸਾਨੂੰ ਸੰਗਤਾਂ ਵੱਲੋਂ ਬਹੁਤ ਵੱਡਾ ਹੰਗੂਰਾ ਮਿਲਿਆ, ਸੰਗਤਾਂ ਪ੍ਰਸ਼ੰਸਾ ਕਰ ਰਹੀਆਂ ਹਨ। ਸੋ ਮੈਂ ਅੱਗੇ ਲਈ ਵੀ ਆਸ ਕਰਦਾ ਕਿ ਜੀ ਸਟਾਰ ਹੋਰ ਵਧੀਆ ਢੰਗ ਦੇ ਨਾਲ ਸੰਗਤਾਂ ਤੱਕ ਹਰ ਪਲ ਦੀ ਜੋ ਖਬਰ ਹੈ, ਹਰ ਪਲ ਦਾ ਜੋ ਦ੍ਰਿਸ਼ ਹੈ, ਉਹ ਸੰਗਤਾਂ ਤੱਕ ਪਹੁੰਚਾਉਣਗੇ। ਸੋ ਅੰਤ ਵਿੱਚ ਮੈਂ ਫੇਰ ਜਿੱਥੇ ਪਹਿਲੇ ਸਾਰੀਆਂ ਸੰਗਤਾਂ ਦੇ ਕੀਤੇ ਕਾਰਜਾਂ ਦਾ ਧੰਨਵਾਦੀ ਹਾਂ, ਆਉਣ ਵਾਲੇ ਸਮੇਂ ਲਈ ਆਸਵੰਦ ਹਾਂ ਕਿ ਹਰੇਕ ਬੱਚੇ ਤੋਂ ਲੈ ਕੇ ਬੁੱਢੇ ਤੱਕ, ਸੰਤ ਮਹਾਤਮਾ ਤੋਂ ਲੈ ਕੇ ਸਮਾਜਿਕ ਰਾਜਨੀਤਿਕ ਬੰਦਿਆਂ ਤੱਕ ਸਾਨੂੰ ਭਰਪੂਰ ਸਹਿਯੋਗ ਦੇਣਗੇ, ਤਾਂ ਕਿ ਆਪਾਂ ਰਲ ਮਿਲ ਕੇ ਉਸ ਮਹਾਨ ਆਤਮਾ, ਜਿਨ੍ਹਾਂ ਨੇ ਕਿ ਸਾਰੀ ਉਮਰ ਬਚਪਨ ਤੋਂ ਲੈ ਕੇ ਅਖੀਰ ਤੱਕ ਭਰਪੂਰ ਸੇਵਾ ਦੇ ਵਿੱਚ ਉਹਨਾਂ ਨੇ ਜੀਵਨ ਗੁਜ਼ਾਰਿਆ ਬੜੀ ਸਾਦਗੀ ਦੇ ਨਾਲ, ਸੋ ਉਹਨਾਂ ਨੂੰ ਆਪਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਸਕੀਏ। ਸੋ ਮੈਂ ਅੰਤ ਵਿੱਚ ਫੇਰ ਸਾਰਿਆਂ ਦਾ, ਜਿਨ੍ਹਾਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਾਰਿਆਂ ਧੰਨਵਾਦੀ ਹਾਂ, ਰਿਣੀ ਹਾਂ।
ਵਾਹਿਗੁਰੂ ਜੀ, ਤੁਸੀਂ ਇਸ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਬਾਬਾ ਖੁਸ਼ਹਾਲ ਸਿੰਘ ਜੀ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਬੈਠੇ ਨੇ ਤੇ ਪੱਚੀ ਤਰੀਕ ਨੂੰ ਉਹਨਾਂ ਦਾ ਅਕਾਲ ਚਲਾਣਾ ਜਾਂਦਾ ਕਰ ਜਾਂਦਾ ਹੈ, ਤੇ ਉਸ ਤੋਂ ਬਾਅਦ ਤਿੰਨ ਤਰੀਕ ਨੂੰ, ਆਉਣ ਵਾਲੀ ਤਿੰਨ ਤਰੀਕ ਨੂੰ ਜਿਹੜੀ ਪਗੜੀ ਦੀ ਰਸਮ ਹੈ, ਉਹ ਵੀ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਬਾਬਾ ਜੀ ਨੂੰ ਸਦਾ ਵਰਤ ਤੋਂ ਲਿਆ ਗਿਆ। ਔਰ ਨਿਸ਼ਕਾਮ ਸੇਵਾ ਬਾਬਾ ਜੀ ਦੀ ਬਹੁਤ ਇਸ ਇਲਾਕੇ ਨੂੰ ਕਿ ਪੂਰੇ ਆਪਾਂ ਮੈਂ ਕਹਾਂਗਾ ਵੀ ਪੂਰੇ ਚਾਹੇ ਹੜ੍ਹ ਦੀ ਕਾਰਨ ਹੋਵੇ, ਚਾਹੇ ਕਰੋਨਾ ਦਾ ਕਾਰਨ ਹੋਵੇ, ਚਾਹੇ ਦਿੱਲੀ ਦੇ ਜਿਹੜੇ ਸੰਘਰਸ਼ ਹੋਵੇ, ਔਰ ਉੱਥੇ ਪਟਨਾ ਸਾਹਿਬ ਹੋਵੇ, ਚਾਹੇ ਹਜ਼ੂਰ ਸਾਹਿਬ ਹੋਵੇ, ਇਹਨਾਂ ਦਾ ਲੰਗਰ ਹੈ। ਬਾਬਾ ਜੀ ਦਾ ਬਚਨ ਸੀ ਵੀ ਉਹਨਾਂ ਨੇ ਰਾਤ ਨਹੀਂ ਰਹਿਣਾ। ਆਪਾਂ ਪਿਛਲੀ ਵੀਡੀਓ 'ਚ ਵੀ ਸ਼ੇਅਰ ਕਰੀ ਹੈ ਗੱਲ, ਦੁਬਾਰੇ ਮੈਂ ਸ਼ੇਅਰ ਕਰਨਾ ਚਾਹੁੰਦਾ ਵੀ ਬਾਬਾ ਜੀ ਦਾ ਵਚਨ ਸੀ ਵੀ ਤੁਸੀਂ ਰਾਤ ਰਾਤ ਕਿਤੇ ਵੀ ਨਹੀਂ ਰਹਿਣਾ, ਲੇਕਿਨ ਬਾਬਾ ਜੀ ਦਾ ਉਹ ਬਚਨ ਪੁਗਾਉਂਦੇ ਹੋਏ ਸਿਰਫ ਬਾਬਾ ਜੀ ਨੇ ਇੱਕ ਵਾਰ ਹੁਕਮ ਲੈ ਕੇ ਗਏ ਸੀ, ਉਸ ਤੋਂ ਬਾਅਦ ਕਦੀ ਵੀ ਉਹ ਹੁਕਮ ਦੀ ਉਲੰਘਣਾ ਨਹੀਂ ਕੀਤੀ ਗਈ। ਅਤੇ ਉਹ ਦੁਬਾਰੇ ਤਸਵੀਰਾਂ ਸਾਂਝੀਆਂ ਕਰਨ ਦਾ ਕਾਰਨ ਇਹ ਹੈ ਵੀ ਜਿਹੜੀ ਤਿੰਨ ਤਰੀਕ ਨੂੰ, ਆਉਣ ਵਾਲੀ ਤਿੰਨ ਤਰੀਕ ਨੂੰ ਜਿਹੜੀ ਪਗੜੀ ਰਸਮ ਹੈ ਜਿਹੜੀ ਉਹ ਕੀਤੀ ਜਾਣੀ ਹੈ, ਜਿਹਦੇ ਵਿੱਚ ਅਨੇਕ ਪ੍ਰਕਾਰ ਦੇ ਆਪਣੇ ਇਲਾਕੇ ਦੇ ਨਹੀਂ, ਪੂਰੇ ਆਪਣੇ ਦੇਸ਼ ਭਰ ਦੇ ਜਿਹੜੇ ਮਹਾਂਪੁਰਸ਼ ਸੰਤ ਹੈ, ਉਹ ਬਾਬਾ ਜੀ ਨੂੰ ਪਗੜੀ ਰਸਮ ਦੇ ਸੰਬੰਧ ਦੇ ਵਿੱਚ ਉੱਥੇ ਪਹੁੰਚ ਰਹੇ ਨੇ। ਜਿਹੜੇ ਇਸ ਇਲਾਕੇ ਦੇ ਜਿਹੜੇ ਸੰਗਤਾਂ ਏ ਜਿਹੜੀਆਂ ਜ਼ਰੂਰ ਪਹੁੰਚੋ, ਜਿਵੇਂ ਕਿ ਬਾਬਾ ਜੀ ਨੇ ਬੇਨਤੀ ਕਰਦੀ, ਅਸੀਂ G Star Team ਵੱਲੋਂ ਵੀ ਬੇਨਤੀ ਕਰਦੇ ਹਾਂ, ਜਿੱਥੇ ਤੁਸੀਂ ਛੱਬੀ ਤਰੀਕ ਨੂੰ ਬਹੁਤ ਜ਼ਿਆਦਾ ਸੰਗਤ ਦਾ ਜਿਹੜਾ ਉਤਸ਼ਾਹ ਦਿਖਾਇਆ ਗਿਆ, ਉੱਥੇ ਹੀ ਤਿੰਨ ਤਰੀਕ ਨੂੰ ਜਿਹੜੇ ਵੱਡੇ ਸਮਾਗਮ ਜਿਹੜੇ ਰੱਖੇ ਗਏ ਆ। ਜਿਵੇਂ ਕਿ ਦੱਸਿਆ ਬਾਬਾ ਜੀ ਨੇ, ਨੌ ਤਰੀਕ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਸਮਾਗਮ ਚੱਲੇਗਾ, ਉਸ ਤੋਂ ਬਾਅਦ ਜਿਹੜੀ ਆ ਸਪੀਚ ਜਿਹੜੀ ਹੋਏਗੀ ਅਤੇ ਉਸ ਤੋਂ ਬਾਅਦ ਜਿਹੜੀ ਪਗੜੀ ਰਸਮ ਦੀ ਜਿਹੜੀ ਆ ਰਸਮ ਉਹ ਕੀਤੀ ਜਾਊਗੀ। ਜਿਹੜੇ ਸੰਗਤਾਂ ਉੱਥੇ ਪਹੁੰਚ ਸਕਦੀਆਂ ਜ਼ਰੂਰ ਪਹੁੰਚੋ। ਜਿਹੜੀ ਸੰਗਤ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੀ ਹੈ, ਉਹਨਾਂ ਨੂੰ ਬਾਬਾ ਜੀ ਦੀ ਕਿਰਪਾ ਦੇ ਨਾਲ G Star Team ਵੱਲੋਂ ਸਾਰਿਆਂ ਨੂੰ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੀ ਵਾਰ ਜਦੋਂ ਅਸੀਂ ਵੀਡੀਓ ਸ਼ੇਅਰ ਕੀਤੀ ਚਲਾਈ ਹੈ ਤਾਂ ਕਾਫੀ ਬੰਦੇ ਦਾ ਸਾਨੂੰ ਦੇਸ਼ਾਂ ਦੇ ਵਿਦੇਸ਼ਾਂ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਜਿਹੜੇ ਫੋਨ ਆਏ ਸੀ ਵੀ ਜਿਹੜਾ ਲਾਈਵ ਜਿਹੜਾ ਚੱਲ ਰਿਹਾ, ਉਹਨਾਂ ਨੇ ਸ਼ੇਅਰ ਆ ਜਿਹੜਾ ਜ਼ਿਆਦਾ ਕਰਿਆ ਕਿ ਤਾਂ ਕਿ ਜਿਹੜੀ ਦੇਸ਼ਾਂ ਦੇ ਵਿਦੇਸ਼ਾਂ ਸੰਗਤਾਂ ਏ, ਬਾਬਾ ਜੀ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਸੀ। ਅਤੇ ਉਹ ਜਿਵੇਂ ਕਿ ਬਾਬਾ ਜੀ ਨੇ ਵੀ ਗੱਲ ਕਰੀ ਵੀ ਕਾਫੀ ਹੁੰਗਾਰਾ ਜਿਹੜਾ ਸੰਗਤਾਂ ਨੂੰ ਮਿਲਣ ਨੂੰ ਮਿਲਿਆ ਜਿਹੜਾ, ਅਤੇ ਅੱਗੇ ਨੂੰ ਆਸ ਕਰਦੇ ਹਾਂ ਅਸੀਂ ਵੀ ਜੀ G Star Team channel ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਦੀ, ਤਾਂ ਕਿ ਜਿਹੜੀ ਆਉਣ ਵਾਲੀ ਸਮਾਗਮ ਹੈ, ਜਿਵੇਂ ਕਿ ਤਿੰਨ ਤਰੀਕ ਦਾ ਜਿਹੜਾ ਸਮਾਗਮ ਹੈ, ਉਹਦਾ ਲਾਈਵ ਟੈਲੀਕਾਸਟ G Star Team ਵੱਲੋਂ ਕੀਤਾ ਜਾਊਗਾ।
ਬਾਬਾ ਜੀ, ਇੱਕ ਗੱਲ ਹੋਰ ਕਰਾਂ ਵੀ ਜਿਹੜਾ ਸਮਾਗਮ ਤੋਂ ਉਪਰੰਤ ਹੈ ਜਿਹੜੇ ਕਿੰਨੇ ਵਜੇ ਦਾ ਜਿਹੜੀ ਸਮਾਪਤੀ ਹੋ ਜਾਵੇਗੀ?
ਦੇਖੋ, ਸਾਡਾ ਤਾਂ ਇਹ ਵੀ ਦੋ ਕੁ ਵਜੇ ਦੇ ਲਗਭਗ ਹੋ ਜਾਵੇ। ਬਾਕੀ ਜਦੋਂ ਐਡਾ ਵੱਡਾ ਸਮਾਗਮ ਹੁੰਦਾ, ਫਿਰ ਨਾ ਪ੍ਰਬੰਧਕਾਂ ਦੇ ਵੱਸ ਦੀ ਗੱਲ ਰਹਿੰਦੀ ਆ, ਨਾ ਕਿਸੇ ਹੋਰ ਦੀ ਗੱਲ ਰਹਿੰਦੀ ਆ, ਥੋੜ੍ਹਾ ਬਹੁਤਾ ਟਾਈਮ ਉੱਪਰ ਹੋਏ ਜਾਂਦਾ। ਸੋ ਅਸੀਂ ਜਿਹੜਾ ਲੰਗਰ ਆ, ਉਹ ਪਹਿਲਾਂ ਵੀ ਮਹਾਰਾਜ ਜਦੋਂ ਬਾਬਾ ਸ਼ਾਦੀ ਸਿੰਘ ਨੇ ਸਥਾਨ ਆਬਾਦ ਕੀਤਾ ਸੀ, ਉਹਨਾਂ ਨੇ ਇੱਕ ਵਾਰ ਅਰਦਾਸ ਕੀਤੀ, ਕਹਿੰਦੇ ਇਕੱਠੀ ਅਰਦਾਸ ਹੋ ਗਈ। ਲੰਗਰ ਚੌਵੀ ਘੰਟੇ ਉਦੋਂ ਦਾ ਹੀ ਚੱਲਦਾ ਅਤੇ ਲੰਗਰ ਸਵੇਰ ਤੋਂ ਹੀ ਸ਼ੁਰੂ ਹੋ ਜਾਣਾ, ਕਿਉਂਕਿ ਸਮਾਗਮ ਕਰਕੇ ਉਚੇਚਾ ਲੰਗਰ ਵੀ ਬਣਨਾ ਵਧੀਆ। ਸਾਡੀ ਕੋਸ਼ਿਸ਼ ਹੈ ਕਿ ਬਾਬਾ ਜੀ ਨੇ ਲੰਗਰਾਂ 'ਚ ਬੜੀ ਸੇਵਾ ਕੀਤੀ ਅਤੇ ਉਸੇ ਤਰ੍ਹਾਂ ਅਸੀਂ ਵਧੀਆ ਲੰਗਰ ਜੋ ਹੈ ਅੰਮ੍ਰਿਤ ਵੇਲੇ ਤਕਰੀਬਨ ਨੌ ਵਜੇ ਸ਼ੁਰੂ ਹੋ ਜਾਣੇ ਪਾਠ। ਸੋ ਕੋਸ਼ਿਸ਼ ਆ ਸਾਡੀ ਵੀ ਸਾਝਰੇ ਤੋਂ ਲੰਗਰ ਸੰਗਤ ਆਈ ਜਾਵੇ, ਲੰਗਰ ਛਕ ਜਾਵੇ, ਕੋਈ ਆਈ ਜਾਵੇ, ਕੋਈ ਜਾਈ ਜਾਵੇ, ਕੋਈ ਬੈਠੀ ਜਾਵੇ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਸਮਾਂ ਜੇ ਵੱਧ ਵੀ ਲੱਗ ਗਿਆ ਤਾਂ ਅਸੀਂ ਲੰਗਰ ਪਾਣੀ ਸਭ ਨੂੰ ਟਾਈਮ ਸਿਰ ਮਿਲੀ ਜਾਣਾ। ਹਾਂਜੀ।
ਤੇ ਇਲਾਕੇ ਨਿਵਾਸੀਆਂ ਨੂੰ ਮੈਂ ਬੇਨਤੀ ਕਰਾਂਗਾ, ਖਾਸ ਕਰਕੇ ਜਿਵੇਂ ਕਿ ਹੜ੍ਹ ਦੇ ਕਾਰਨ ਜਿਹੜੀ ਜ਼ਮੀਨਾਂ ਸਾਡੀਆਂ ਤਕਰੀਬਨ ਆਸਪੁਰ ਇਲਾਕੇ ਦੀ ਜਿਹੜੀ ਜ਼ਮੀਨਾਂ ਸੀ, ਉਹਨਾਂ ਨੂੰ ਕਾਫੀ ਨੁਕਸਾਨ ਹੋਇਆ। ਬਾਬਾ ਜੀ ਵੱਲੋਂ ਬੀਜ ਔਰ ਜਿਹੜੀ ਰੇਹ ਵਗੈਰਾ ਵੀ ਦਿੱਤਾ ਗਿਆ। ਔਰ ਨੌਜਵਾਨਾਂ ਨੂੰ ਬੇਨਤੀ ਕਰਾਂਗੇ, ਕਿਉਂਕਿ ਜਿੱਥੇ ਐਡਾ ਬੜਾ ਸਮਾਗਮ ਹੈ, ਉੱਥੇ ਨੌਜਵਾਨਾਂ ਦੀ ਜ਼ਿਆਦਾ ਆਪਾਂ ਨੂੰ ਸਹਿਯੋਗ ਦੀ ਲੋੜ ਆ। ਬਾਬਾ ਜੀ, ਹਾਂਜੀ, ਉਹਦੇ ਬਾਰੇ ਵੀ।
ਤਕਰੀਬਨ ਸਾਰੇ ਪਿੰਡਾਂ ਤੋਂ ਨੌਜਵਾਨ, ਉਹਨਾਂ ਦੇ ਜੋ ਪ੍ਰਬੰਧਕ ਹਨ, ਉਹ ਸਾਡੇ ਨਾਲ ਸੰਪਰਕ ਕਰ ਰਹੇ ਹਨ। ਬਹੁਤੇ ਤਾਂ ਆ ਕੇ ਉਰੇ ਮਿਲ ਕੇ ਵੀ ਗਏ ਆ ਅਤੇ ਉਹ ਫਿਰ ਸਾਰੇ ਭਰਪੂਰ ਸਹਿਯੋਗ ਕਰ ਰਹੇ ਆ, ਕਿਉਂਕਿ ਜਿਹੜਾ ਵਿਸਾਖੀ ਦਾ ਸਮਾਗਮ ਹੁੰਦਾ, ਬਹੁਤ ਵੱਡਾ ਸਮਾਗਮ ਹੁੰਦਾ। ਉਹ ਤਾਂ ਤਕਰੀਬਨ ਇਹ ਤਾਂ ਇੱਕ ਸੀਮਿਤ ਟਾਈਮ ਦੇ ਵਿੱਚ ਸਮਾਗਮ ਆ ਨਾ। ਜਿਹੜਾ ਵਿਸਾਖੀ ਹੁੰਦਾ, ਉਹ ਤਾਂ ਸਵੇਰੇ ਤਿੰਨ ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਹੈ, ਤਿੰਨ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਜੋ ਲਾਈਨ ਆ ਉਹ ਟੁੱਟਦੀ ਨਹੀਂ ਹੈਗੀ। ਇੱਕ ਸੌ ਪੱਚੀ ਫੁੱਟ ਦਰਬਾਰ ਸਾਹਿਬ ਦੀ ਲੰਬਾਈ ਆ ਅਤੇ ਉਹ ਤਕਰੀਬਨ ਪੱਚੀ ਫੁੱਟ ਚੌੜੀ ਆ ਜਿਹੜੀ ਪਿੱਲਰ ਆ, ਅਤੇ ਚਰਨ ਘਾਲ ਤੱਕ ਤਕਰੀਬਨ ਜੋ ਹੈ ਦੋ ਸੌ ਫੁੱਟ 'ਤੇ ਉੱਪਰ ਬਣ ਜਾਂਦੀ ਆ। ਉਹ ਤਕਰੀਬਨ ਪੰਜ ਛੇ ਸੱਤ ਘੰਟੇ ਉਹ ਪੂ ਪੂਰੀ ਭਰੀ ਹੋ ਰਹਿੰਦੀ ਆ। ਪਰ ਇਹ ਉੱਡਾ ਸਮਾਗਮ ਤਾਂ ਨਹੀਂ, ਜਦੋਂ ਉੱਡਾ ਵਿਸਾਖੀ ਦਾ ਸਮਾਗਮ ਸਾਨੂੰ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਭਰਪੂਰ ਵਧੀਆ ਢੰਗ ਦੇ ਨਾਲ ਹੋ ਜਾਂਦਾ। ਸਭ ਅਸੀਂ ਇਹ ਵੀ ਆਸ ਰੱਖਦੇ ਵੀ ਇਹ ਤਾਂ ਉਹ ਤੋਂ ਛੋਟਾ ਸਮਾਗਮ ਆ, ਇਹ ਉਹ ਤੋਂ ਵੀ ਵਧੀਆ ਹੋਵੇਗਾ।
ਤੇ ਬਾਬਾ ਜੀ ਨੂੰ ਪਗੜੀ ਰਸਮ ਜਿਹੜੀ ਕੀਤੀ ਜਾਣੀ ਹੈ, ਜਿੱਥੇ ਬਾਬਾ ਜੀ ਦੇ ਮੈਨੇਜਮੈਂਟ ਦੀ ਬਹੁਤ ਜ਼ਿਆਦਾ ਇਹਨਾਂ ਦੀ ਹਰੇਕ ਅਸੀਂ ਵੀਡੀਓ ਸ਼ੇਅਰ ਜ਼ਰੂਰ ਕਰਦੇ ਹਾਂ, ਚਾਹੇ ਉਹ ਫੁੱਲਾਂ ਤੋਂ ਲੈ ਕੇ ਫੁੱਲਾਂ ਤੋਂ ਲੈ ਕੇ ਚਾਹੇ ਗਰੀਬ ਦੇ ਪਰਿਵਾਰ ਦੇ ਕੋਈ ਮੁਸੀਬਤ ਹੋਵੇ, ਉੱਥੇ ਤੱਕ ਬਾਬਾ ਜੀ ਦੀ ਪਹੁੰਚ ਜ਼ਰੂਰ ਹੁੰਦੀ ਹੈ। ਅਤੇ ਅਸੀਂ ਵੀ ਆਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਬਾਬਾ ਜੀ ਨੂੰ ਹੋਰ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣ ਔਰ ਸਿਹਤ ਦੀ ਜਿਹੜੀ ਕਾਮਯਾਬੀ ਬਖਸ਼ਣ, ਤਾਂ ਕਿ ਇਸ ਇਲਾਕੇ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਸਾਡੇ, ਥੋੜ੍ਹੀ ਜਿਹੀ ਗੱਲ ਮੈਂ ਲੰਬੀ ਹੋ ਜਾਣੀ ਹੈ, ਪੂਰੇ ਵਰਲਡ ਦੇ ਵਿੱਚ ਮੈਂ ਤਾਂ ਕਹਾਂਗਾ, ਇੱਕ ਵਾਰ ਬਾਬਾ ਜੀ ਨੇ ਸਾਡੇ ਨਾਲ ਗੱਲ ਸ਼ੇਅਰ ਕਰੀ ਸੀ ਵੀ ਉਹਦੇ ਫੁੱਲਾਂ ਦੀ ਬੈਲੀ ਦੇਖ ਕੇ ਇੱਕ ਜਹਾਜ਼ ਦਾ ਜਿਹੜਾ ਪਾਇਲਟ ਸੀ ਉਹ ਦੁਬਾਰੇ ਆਇਆ ਸੀ। ਬਾਬਾ ਜੀ, ਉਹ ਥੋੜ੍ਹੀ ਜਿਹੀ ਗੱਲ ਜ਼ਰੂਰ ਸ਼ੇਅਰ ਕਰੋ।
ਇੱਕ ਨਾ ਪਾਇਲਟ ਸਾਡੇ ਪਾਸ ਆਇਆ, ਉਰੇ ਆ ਕੇ ਬਹਿ ਗਿਆ ਉਹ।
ਉਹਨੇ ਦੱਸਿਆ, ਕਹਿੰਦਾ ਮੈਂ ਪਾਇਲਟ ਆ, ਮੈਂ ਇੱਥੋਂ ਜਹਾਜ਼ ਲੈ ਕੇ ਲੰਘਦਾ ਉੱਥੇ। ਉਹ ਕਹਿੰਦਾ ਫਿਰ ਮੈਂ ਜਦ ਇੱਥੋਂ ਲੰਘਦਾ ਨਾ, ਫਿਰ ਦੇਖਦਾ, ਕਹਿੰਦਾ ਫਿਰ ਮੇਰਾ ਹੁੰਦਾ ਵੀ ਮੈਂ ਇੱਥੇ ਹੀ ਜਹਾਜ਼ ਲਾ ਲਵਾਂ। ਕਹਿੰਦਾ ਅੱਜ ਮੈਂ ਫਿਰ ਬਾਈ ਰੋਡ ਜਾ ਰਿਹਾ ਤਾਂ, ਕਹਿੰਦਾ ਫਿਰ ਮੈਂ ਇੱਥੋਂ ਫਿਰ ਬੜਾ ਮੇਰਾ ਸੁਭਾਗ, ਫਿਰ ਉਹ ਦੇਖ ਕੇ ਸਾਰਾ ਬੜਾ ਘੁੰਮਿਆ, ਫਿਰ ਇੱਥੇ ਮਿਲ ਕੇ ਗਿਆ, ਜਲ ਪਾਣੀ ਛਕ ਕੇ ਗਿਆ। ਬੜੀ ਉਹਨੇ ਖੁਸ਼ੀ ਜ਼ਾਹਰ ਕਰੀ, ਕਹਿੰਦਾ ਵੀ ਬਹੁਤ ਵਧੀਆ ਮੇਨਟੇਨ ਕਰਿਆ ਵਾ। ਹਾਂਜੀ।
ਤੇ ਜਿੱਥੇ ਸਾਡੇ ਇਲਾਕੇ ਦੇ ਵਿੱਚ ਬਾਬਾ ਜੀ ਦੀ ਪ੍ਰਸ਼ੰਸਾ, ਉੱਥੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਤੂੰ ਦੇਖੋ ਇੱਕ ਪਾਇਲਟ ਦਾ ਆਉਣਾ ਬਹੁਤ ਵੱਡੀ ਗੱਲ ਹੈ। ਤਾਂ ਕਿ ਅ, ਅਸੀਂ ਜੀ ਉਹ ਮਤਲਬ ਬਹੁਤ ਹੀ ਵਧੀਆ ਸਾਡੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਹੈ। ਜਿਵੇਂ ਕਿ ਬਾਬਾ ਜੀ ਨੂੰ ਫੁੱਲਾਂ ਬਾਰੇ ਬਹੁਤ ਜ਼ਿਆਦਾ ਨੌਲੇਜ ਆ। ਅਸੀਂ ਪਿੱਛੇ ਇੱਕ ਦੋ ਵੀਡੀਓ ਵੀ ਸ਼ੇਅਰ ਕੀਤੀ ਸੀ, ਉਹਦੇ ਵਿੱਚ ਹੀ ਬਾਬਾ ਜੀ ਨੇ ਦੱਸਿਆ ਵੀ ਕਿਹੜੇ ਕਿਹੜੇ ਫੁੱਲ ਹੈ, ਕਦੋਂ ਉੱਗਦੇ ਆ, ਕਦੋਂ ਲਗਾਉਣੇ ਆ, ਕਦੋਂ ਉਹਨਾਂ ਦੀ ਸਾਂਭ ਸੰਭਾਲ ਹੋਣੀ ਹੈ। ਤੇ ਅਸੀਂ ਫਿਰ ਦੁਬਾਰੇ ਅਪੀਲ ਕਰਦੇ ਹਾਂ ਮਾਲਕ ਦੇ ਅੱਗੇ ਵੀ ਬਾਬਾ ਜੀ ਨੂੰ ਦਿਨ ਦੁਗਣੀ ਰਾਤ ਚੌਗੁਣੀ ਬਖਸ਼ਣ, ਸਿਹਤ ਦੀ ਜਿਹੜੀ ਇਹ ਕਾਮਯਾਬੀ ਬਖਸ਼ਣ, ਤਾਂ ਕਿ ਇਸ ਇਲਾਕੇ ਨੂੰ ਸਾਡੇ ਦੇ ਹੋਰ ਜਿਹੜਾ ਸੇਵਾ ਦਾ ਜਿਹੜਾ ਮੌਕਾ ਦੇ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।